ਉਹ ਬੱਚੀ ਦਿਨ ਦੇ ਸਿਰਫ 2 ਕੱਪ ਚਾਹ ਪੀਂਦੀ ਹੈ ਕੁਝ ਵੀ ਨਹੀਂ ਖਾਂਦੀ بڑے بڑے ਡਾਕਟਰ ਦੇਖ ਕੇ ਹੈਰਾਨ ਹੋਏ ਨੇ ਸਾਇੰਟਿਸਟ ਆਏ ਨੇ ਚੋਟੀ ਜਿੰਦਾ ਕਿਸ ਤਰ੍ਹਾਂ ਹੈ ਸਿਰਫ 2 ਕੱਪ ਚਾਹ ਪੀਂਦੀ ਹੈ ਸ਼ਾਇਦ ਮੈਂ ਤੁਹਾਨੂੰ ਸੁਣਾਇਆ ਹੈ ਕਿ ਨਹੀਂ ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ ਨਾ ਮੈਨੂੰ ਨਾਲ ਜੋ ਚੱਲਦਾ ਹੈ ਸਾਥੀ ਇੰਡੀਆ ਦੇ ਚ ਰਾਗੀ ਹੈ ਹੁਣ ਜਰਾ ਬਹੁਤ ਬਜ਼ੁਰਗ ਹੋ ਗਿਆ ਗੈਨੀ ਕਲਿਆਨ ਸਿੰਘ ਉਹ ਯਾਦ ਆ ਜਾਂਦਾ ਹੈ ਇੰਡੀਆ ਦੇ ਜਦ ਰੇਲਵੇ ਦੇ ਸੀਟਾਂ ਬੁੱਕ ਕਰਾਣੀਆਂ ਹੁਣ ਤੇ ਆਪਣੀ ਉਮਰ ਵੀ ਲਿਖਣੀ ਪੈਂਦੀ ਹੈ ਉਤੋਂ ਦੇ ਰੇਲਵੇ ਲਾਦੇ ਮੁਤਾਬਕ ਤੇ ਮੈਂ 10-15 ਸਾਲ ਤੋਂ ਦੇਖ ਰਿਹਾ ਸੀ ਉਹ ਆਪਣੀ ਉਮਰ 60 ਸਾਲ ਲਿਖਾਉਂਦੇ ਸਨ 60 ਤੇ ਫਿਰ ਮੈਂ ਇੱਕ ਦਿਨ ਪੁੱਛ ਲਿਆ ਅਮਰitsar ਦੀ ਗੱਲ 골ਡਨ ਟੈਂਪਲ ਐਕਸਪ੍ਰੈਸ ਤੇ ਇਹਨਾਂ ਦੇ ਸਾਰਿਆਂ ਨੇ ਬੰਬੇ ਜਾਣਾ ਸੀ ਉਹਨਾਂ ਨੇ ਆਪਣੇ ਫਾਰਮ ਦੇ ਵਿੱਚ ਏਜ ਜਿਹੜੀ ਹੈ ਨਾ ਉਹ 60 ਸਾਲ ਲਿਖੀ ਮੈਂ ਕਿਹਾ ਗੈਨੀ ਜੀ ਜਿਵੇਂ ਭੁੱਲਦਾ ਨਹੀਂ ਤੇ ਮੈਨੂੰ ਅੰਦਾਜ਼ਨ 10-15 ਸਾਲ ਹੋ ਗਏ ਨੇ ਦੇਖ ਰਿਆ ਤੂੰ ਇਹ 60 ਹੀ ਲਿਖ ਦਿਓ ਕਹਿੰਦੇ 60 ਠੀਕ ਹੈ ਬਿਲਕੁਲ ਠੀਕ ਹੈ ਕੋਈ ਬਚਨ ਠੀਕ ਹੈ ਕੀ ਵਧਾਣੇ ਤੁਹਾਨੂੰ ਸਾਨੂੰ ਬੁੱਢਾ ਕਹੋ ਗਿਆ ਸੀ ਠੀਕ ਆ 60 ਸਾਲ ਦੇ ਹੀ ਠੀਕ 15 ਸਾਲ ਤੋਂ 60 ਲਿਖੀ ਜਾ ਰਹੇ ਸਨ ਫਿਰ ਮੈਨੂੰ ਇੱਕ ਸਮਝ ਮਿਲੀ ਬਹੁਤ ਸਾਰੇ ਲੋਕ ਆਪਣੀ ਉਮਰ ਘਟਾ ਕੇ ਬਿਆਨ ਕਰਦੇ ਨੇ ਜਾਂ ਘਟਾ ਕੇ ਦਿਖਾਣ ਦੀ ਕੋਸ਼ਿਸ਼ ਕਰਦੇ ਨੇ ਗੁਸਤਾਖੀ ਨਾਲ ਜੇ 70 ਦੇ ਨੇ ਤੇ 60 ਦੱਸਣਗੇ 60 ਦੇ ਨੇ ਤੇ 50 ਦੱਸਣਗੇ 50 ਦੇ ਨੇ ਤੇ 40 ਦੱਸਣਗੇ 40 ਦੇ ਨੇ ਤੇ 30 ਦੱਸਣਗੇ ਬੀਬੀਆਂ 30 ਤੋਂ ਅੱਗੇ ਉੱਕੀ ਨਹੀਂ ਜਾਂਦੀਆਂ ਉੱਕੀ ਨਹੀਂ ਜਾਂਦੀ ਇੱਥੇ ਹੀ ਰਹਿੰਦੀ ਮੈਂ ਐਸਾ ਦੇਖਿਆ ਇਹ ਹਕੀਕਤ ਹੈ ਇੱਕ ਸਚਾਈ ਹੈ ਕਿਉਂ ਜਵਾਨੀ ਕਬੂਲ ਹੈ ਬੁੱਢੇ ਪਾ ਨਹੀਂ ਜਨਮ ਕਬੂਲ ਹੈ ਮਰਨ ਨਹੀਂ ਸੁਖ ਕਬੂਲ ਹੈ ਦੁੱਖ ਨਹੀਂ ਤੇ ਕੌਣ ਦੱਸੇ ਪ੍ਰਭੂ ਨੇ ਬਣਾਈ ਦੋ ਇਕੱਠੇ ਨੇ ਕਿਸ ਤਰ੍ਹਾਂ ਕਰੋਗੇ ਫਿਰ ਕੀ ਹੋਵੇਗਾ ਸੁਖ ਆਇਆ ਥੋੜੀਆਂ ਖੁਸ਼ੀਆਂ ਮਨਾ ਲੋਗੇ ਫਿਰ ਜਿਤਨੀਆਂ ਖੁਸ਼ੀ ਨੇ ਦੁੱਖ ਦੇ ਵਿੱਚ ਬਦਲ ਜਾਣਗੇ ਕਿ ਦੁੱਖ ਆਏਗਾ ਜਨਮ ਮਰਨ ਦੇ ਵਿੱਚ ਬਦਲੇਗਾ ਜਵਾਨੀ ਬੁਢੇਪੇ ਵਿੱਚ ਬਦਲੇਗੀ ਇਹ ਤੇ ਸਿਲਸਿਲੇ ਇਸ ਤਰ੍ਹਾਂ ਦਾ ਬਣਾਇਆ ਹੈ ਪ੍ਰਭੂ ਨੇ ਇਹ ਖਿੜਿਆ ਹੋਇਆ ਫੁੱਲ ਮੁਰਝਾਏਗਾ ਇਹ ਦੋਵੇਂ ਇਕੱਠੇ ਨੇ ਹਰ ਵਕਤ ਇਕੱਠੇ ਨੇ ਮਹਾਰਾਜ ਕਹਿੰਦੇ ਦੂਜਾ ਲਖਣ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨੇ ਲਖਣਛੇ ਨੇ ਹੁਣ ਮੈਂ ਅਖਰੀ ਅਰਥ ਕਰਦਾ ਖੁਲਾਸਾ ਫਿਰ ਦੁਬਾਰਾ ਤੁਹਾਡਾ ਲਦੀ ਨਾਲ ਸੰਜੋਗੀ ਮੇਲਾ ਜੋ ਬਣੇਗਾ ਮੈਂ ਕਰਾਂਗਾ ਮਹਾਰਾਜ ਅਗੇ ਕਹਿੰਦੇ ਨੇ ਦਿਆਲੰਗ ਸਰਵਤਰ ਜੀ ਪੰਜ ਦੋਖ ਬਿਵਰ ਜਤੇ ਉਹਦੀ ਦਇਆ ਸਾਰਿਆਂ ਤੇ ਹੁੰਦੀ ਹੈ ਵਿਤਕ੍ਰਿਆ ਤੋਂ ਰਹ ਹਰ ਵਿਕ ਉਸ ਦਾ ਹਿਰਦਾ ਦਇਆ ਨਾਲ ਭਰਿਆ ਰਹਿੰਦਾ ਹੈ ਸੇਵਾ ਕਰਕੇ ਉਸ ਨੂੰ ਖੁਸ਼ੀ ਮਿਲਦੀ ਹੈ ਸੇਵਾ ਦਇਆ ਤੋਂ ਨਿਕਲਦੀ ਹੈ ਉਹ ਸੇਵਾ ਕਰਨ ਲਈ ਸੇਵਾ ਨਹੀਂ ਕਰਦਾ ਉਦੀ ਦਇਆ ਤੋਂ ਸੇਵਾ ਨਿਕਲਦੀ ਏ ਜਿਵੇਂ ਫੁੱਲਾਂ ਤੋਂ ਮਹਿਕ ਨਿਕਲਦੀ ਏ ਉਹ ਸੇਵਾ ਕਰਦਾ ਨਹੀਂ ਉਸ ਤੋਂ ਸੇਵਾ ਹੁੰਦੀ ਏ ਦੋਹਾਂ ਚ ਅੰਤਰਾ ਸਮਝ ਲੈਣਾ ਉਹ ਸੇਵਾ ਕਰਦਾ ਨਹੀਂ ਹੈ ਸੇਵਾ ਉਸ ਤੋਂ ਹੁੰਦੀ ਏ ਉਸ ਤੋਂ ਇਸ ਤਰ੍ਹਾਂ ਨਿਕਲਦੀ ਏ ਜਿਵੇਂ ਫੁੱਲਾਂ ਦੇ ਚੋਂ ਸੁਆਪਣ ਨਿਕਲਦਾ ਜਿਵੇਂ ਫੁੱਲਾਂ ਦੇ ਚੋਂ ਮਹਿਕ ਨਿਕਲਦੀ ਏ ਇਹ ਉਹਦਾ ਤੀਜਾ ਲਖਣ ਹੈ ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇ ਜਲ ਕਮਲ ਰਹਤੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਕਿਉਂ ਹੁੰਦੀ ਉਸ ਨੂੰ ਇਤਨਾ ਰਸ ਤੇ ਆਨੰਦ ਆ ਜਾਂਦਾ ਹੈ ਉਹਦੇ ਨਾਲ ਉਹਦੀ ਭੋਜਨ ਦੀ ਮਿਗਦਾਰ ਘਟ ਜਾਂਦੀ ਹੈ ਘਟ ਜਾਂਦੀ ਕਮਜ਼ੋਰ ਨਹੀਂ ਹੋਵੇਗਾ ਮੇਰੇ ਖਿਆਲ 25 26 ਦਿਨ ਪਹਿਲੇ ਦਾਸ ਹైదరాబాద్ ਦੇ ਸੀ ਉੱਥੇ ਇੱਕ ਬੱਚੀ ਹੁਣ ਤੇ ਖੈਰ ਉਹ 40 ਸਾਲ ਦੀ ਹੋ ਗਈ ਹੁਣ ਬੱਚੀ ਕੀ ਆਖੀਏ 15 20 ਸਾਲ ਤੋਂ ਮੈਂ ਦੇਖ ਰਿਹਾ 10 ਦੇ ਨਾਲ ਜਿੰਨੇ ਸਜਣ ਜਾਂਦੇ ਨੇ ਸਾਰੇ ਨੇ ਦੇਖੇ ਤੇ ਸਾਰੇ ਹైదరాబాద్ ਨੂੰ ਬਚ ਜਾ ਉਹ ਬੱਚੀ ਦਿਨ ਦੇ ਸਿਰਫ ਦੋ ਕੱਪ ਚਾਹ ਪੀਂਦੀ ਹੈ ਕੁਝ ਵੀ ਨਹੀਂ ਖਾਂਦੀ ਬڑے بڑے ਡਾਕਟਰ ਦੇਖ ਕੇ ਹੈਰਾਨ ਹੋਏ ਨੇ ਸਾਇੰਟਿਸਟ ਆਏ ਨੇ ਛੋਟੀ ਜਿੰਦਾ ਕਿਸ ਤਰ੍ਹਾਂ ਸਿਰਫ ਦੋ ਕੱਪ ਚਾਹ ਪੀਂਦੀ ਹੈ ਉਹ ਸੱਜਣ ਪਿੱਛੇ ਗੁਜਰਾਤ ਦੇ ਨੇ ਜ਼ਿਲ੍ਹਾ ਗੁਜਰਾਤ ਜੋ ਪਾਕਿਸਤਾਨ ਦੇ ਚ ਰਹਿ ਗਿਆ ਉਹਨਾਂ ਦੀ ਬੱਚੀ ਹੈ ਉਹਨਾਂ ਦਾ ਆਪਣਾ ਬਹੁਤ ਵੱਡਾ ਹੋਟਲ ਹੈ ਰੈਸਟੋਰੈਂਟ ਹੈ ਪਰ ਆਨੇ ਮੈਨੂੰ ਕਿ ਵੀ ਕਈ ਦਫਾ ਸਮਝਾਇਆ ਤੈਨੂੰ ਬਾਹਰ ਘੁਮਾ ਕੇ ਲੈ ਆਈ ਹੈ ਇਹ ਬਾਹਰ ਵੀ ਜਾਣ ਨੂੰ ਤਿਆਰ ਨਹੀਂ ਉੱਪਰ ਪਲੰਗ ਤੇ ਵੀ ਨਹੀਂ ਸੌਂਦੀ ਥੱਲੇ ਸੌਂਦੀ ਹੈ ਚਦਰ ਵਿੱਚ ਆ ਕੇ बस मूल मंत्र ਤੋਂ ਬਿਨਾ ਹੋਰ ਕੁਝ ਜਬਦੀ ਵੀ ਨਹੀਂ ਦੋ ਕੱਪ ਚਾਹ ਦੇ ਇੱਕ ਸਵੇਰੇ ਇੱਕ ਸ਼ਾਮ ਇਸੇ ਤੇ ਹੀ ਜ਼ਿੰਦਾ ਹੈ ਔਰ ਕਮਜ਼ੋਰ ਨਹੀਂ ਹੈ ਇਹ ਵੀ ਮਹਿਸੂਸ ਕਰਦੇ ਆ ਇਹ ਨਹੀਂ ਕੋਈ ਹੋਦੀਆਂ ਹੱਡੀਆਂ ਨਿਕਲਾਈਆਂ ਹੋਣ ਤੇ ਕਮਜ਼ੋਰ ਹੋ ਗਈ ਹੋਵੇ ਔਰ ਹੋਰ ਸੁਣਾਵਾਂ ਸਵਾਮੀ ਰਾਮਕ੍ਰਿਸ਼ਨ ਪਰਮਹੰਸ ਬੰਗਾਲ ਦਾ ਜੋ ਸੰਤ ਜਿਨਾ ਕਰਕੇ ਸਾਰੀ ਦੁਨੀਆ 'ਚ ਹਰੇ ਰਾਮਾ ਹਰਿ ਕ੍ਰਿਸ਼ਨਾਂ ਦੀ ਇੱਕ ਲਹਿਰ ਚੱਲੀ ਉਹਨਾਂ ਦੇ ਡੇਰੇ 'ਚ ਇੱਕ ਮਾਤਾ ਥੋੜੇ ਦਿਨ ਉਹਨੇ ਗੁਜ਼ਰ ਗਈ ਹੈ ਉਨੇ 3 ਸਾਲ ਤੱਕ Ăਨ ਨਹੀਂ ਲਿਆ ਸਿਰਫ ਪਾਣੀ ਪੀਂਦੀ ਸੀ ਦੋ ਵਕਤ ਕੁਝ ਵੀ ਨਹੀਂ ਖਾਧਾ ਜੈਸੇ ਜੈਸੇ ਭੋਜਨ ਭਜਨ ਦੀ ਸ਼ਕਤੀ ਤੇ ਰਸ ਵਧਦਾ ਹੈ ਭੋਜਨ ਦਾ ਮਿqdaਰ ਘਟ ਜਾਂਦਾ ਹੈ ਤੇ ਭਜਨ ਤੋਂ ਮਿਲਿਆ ਹੋਇਆ ਆਨੰਦ ਉਸ ਨੂੰ ਕਮਜ਼ੋਰ ਨਹੀਂ ਹੁੰਨ ਦਿੰਦਾ ਭਾਵੇਂ ਇਸ ਸਾਇੰਸ ਦੀ ਪਕੜ ਵਿੱਚ ਗੱਲ ਆਈ ਏ ਕਿ ਨਹੀਂ ਲੇਕਿਨ ਸੈਂਟਿਸਟ ਹੈਰਾਨ ਜ਼ਰੂਰ ਨੇ ਉਸ ਬੱਚੀ ਨੂੰ ਦੇਖਣ ਵਾਸਤੇ ਪਤਨ ਹੀ ਕਿਤਨੇ ਆਏ ਬਈ ਹੈਰਾਨਾ ਨਹੀਂ ਕਮਜ਼ੋਰ ਹੁੰਦੀ ਹੈ ਕਿਉਂਕਿ ਆਮ ਅਕੀਦਾ ਇਹ ਹੈ ਇੱਕ ਰਿਸ਼ਟਪੁਰਸ਼ ਸਰੀਰ 40 ਦਿਨ ਰੋਟੀ ਤੋਂ ਬਿਨਾ ਰਹਿ ਸਕਦਾ ਉਸ ਤੋਂ ਜ਼ਿਆਦਾ ਨਹੀਂ ਪਰ ਉਹ ਤੇ 40 ਸਾਲ ਹੋ ਗਏ ਨੂੰ ਉਹ ਤੇ ਬੈਠੀ ਭੋਜਨੰ ਗੋਪਾਲ ਕੀਰਤਨੰ ਖੁਲਾਸਾ ਕਿ ਸੇਵਕਾਂ ਦੇ ਵਿੱਚ ਫਿਰ ਕਰਾਂਗਾ ਇਸ ਵਿਸ਼ੇ ਦਾ ਵੀ ਭੋਜਨੰ ਗੋਪਾਲ ਕੀਰਤਨੰ ਅਲਪਮਾਇ ਜਲ ਕਮਲ ਰਹਿ ਤੇ ਉਹਦਾ ਭੋਜਨ ਗੋਪਾਲ ਦਾ ਕੀਰਤਨ ਹੋ ਜਾਂਦਾ ਇਹਦੇ 'ਚ ਮगन ਰਹਿੰਦਾ ਹੈ ਪੰਜਵਾਂ ਉਪਦੇਸ਼ ਸੰਸਮਿਤ੍ਰ ਸਤਰੇ ਭਗਵੰਤ ਭਗਤ ਬਾਵਨੇ ਉਹਦਾ ਉਪਦੇਸ਼ ਦੁਸ਼ਮਨ ਤੇ ਮਿੱਤਰ ਦੋਹਾਂ ਨੂੰ ਇੱਕ ਸਮਾਨ ਉਹਦੀ ਦ੍ਰਿਸ਼ਟੀ ਦੋਵੇਂ ਇੱਕੋ ਹੀ ਨੇ ਇਹ ਨਹੀਂ ਮਿੱਤਰ ਨੂੰ ਸਿੱਧੇ ਰਸਤੇ ਪਾ ਦੇਣਾ ਤੇ ਦੁਸ਼ਮਨ ਨੂੰ ਪੁੱਠੇ ਰਸਤੇ ਪਾ ਨਹੀਂ ਉਹਦਾ ਉਪਦੇਸ਼ ਉਹਦਾ ਸੰਦੇਸ਼ ਮਿੱਤਰ ਤੇ ਸ਼ਤਰੂ ਨੂੰ ਇੱਕ ਸਮਾਨ ਛੇਵਾਂ ਪਰਨਿੰਦਾਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣਕੇ निंदा हमेशा मनुष्य उस दी करदा जो उससे आगे होवे वरना निंदा ਕਰਨ ਦੀ ਲੋੜ ਨਹੀਂ ਜੋ ਮੇਰੇ ਪਿੱਛੇ ਚੱਲ ਰਿਹਾ ਉਹਦੀ ਨਿੰਦਾ ਕਰਨ ਦੀ ਕੀ ਲੋੜ ਹੈ ਤੇ ਹੈ ਹੀ ਪਿੱਛੇ ਨਿੰਦਾ ਹਮੇਸ਼ਾ ਮਨੁੱਖ ਉਸ ਦੀ ਕਰਦਾ ਹੈ ਜੋ ਉਸ ਤੋਂ ਅੱਗੇ ਹੈ ਅਗਰ ਕੋਈ ਮਨੁੱਖ ਕਿਸੇ ਦੀ ਨਿੰਦਾ ਕਰ ਰਿਹਾ ਹੋਵੇ ਤਾਂ ਸਮਝ ਲੈਣਾ ਕਿਸੇ ਨਾ ਕਿਸੇ ਗੱਲੇ 'ਚ ਉਹ ਮਨੁੱਖ ਇਸ ਨਾਲੋਂ ਅੱਗੇ ਜ਼ਰੂਰ ਹੈ ਜ਼ਰੂਰ ਨਿੰਦਾ ਕਰਕੇ ਕੀ ਹੁੰਦਾ ਅਗਲੇ ਨੂੰ ਘਟਾਣਾ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੁਣ ਨੂੰ ਔਗਣ ਕਹਿਣਾ ਨਿੰਦਾ ਹੈ ਸਾਧੂ ਨੂੰ ਚੋਰ ਕਹਿਣਾ ਨਿੰਦਾ ਹੈ ਪਰ ਚੋਰ ਨੂੰ ਸਾਧੂ ਕਹਿਣਾ ਖੁਸ਼ਾਮਦ ਹੈ ਕੰਡੇ ਨੂੰ ਫੁੱਲ ਕਹਿਣਾ ਖੁਸ਼ਾਮਦ ਹੈ ਗੱਲ ਵਧਾ ਕੇ ਕਰਨੀ ਹੈ ਤੇ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਹੈ ਗੱਲ ਘਟਾ ਕੇ ਕਰਨੀ ਹੈ ਅਕਸਰ ਮਨੁੱਖ ਜਾਂ ਤੇ ਵਧਾ ਕੇ ਗੱਲ ਕਰਦਾ ਹੈ ਜਾਂ ਘਟਾ ਕੇ ਗੱਲ ਕਰਦਾ ਹੈ ਇਹ ਵੀ ਮੈਰਜ਼ ਕਰਦੇ ਹਾਂ ਸੱਚ ਨਹੀਂ ਬੋਲਦਾ ਸੱਚ ਕੀ ਹੈ ਫੁੱਲ ਨੂੰ ਫੁੱਲ ਕਹਿ ਦੇਣਾ ਕੰਡੇ ਨੂੰ ਕੰਡਾ ਕਹਿ ਦੇਣਾ ਸਾਧੂ ਨੂੰ ਸਾਧੂ ਕਹਿ ਦੇਣਾ ਚੋਰ ਨੂੰ ਚੋਰ ਕਹਿ ਦੇਣਾ ਇਹ ਸੱਚ ਮਨੁੱਖ ਬੋਲਦਾ ਵੀ ਹੈ ਤਾਂ ਫਿਰ ਅੱਧਾ ਬੋਲਦਾ ਹੈ ਸਾਧੂ ਨੂੰ ਸਾਧੂ ਤੇ ਕਈ ਦਫਾ ਕਹਿ ਦਿੰਦਾ ਹੈ ਕੰਡੇ ਨੂੰ ਕੰਡਾ ਕਹਿਣਾ ਔਖਾ ਹੁੰਦਾ ਤੇ ਚੁਬੇਗਾ ਫਿਰ ਬਦਮਾਸ਼ ਨੂੰ ਬਦਮਾਸ਼ ਕਹਿਣਾ ਬੜਾ ਔਖਾ ਹੈ ਜ਼ਾਲਮ ਨੂੰ ਜ਼ਾਲਮ ਕਹਿਣਾ ਬੜਾ ਔਖਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਲਾਨਿਆ ਔਰੰਗਜ਼ੇਬ ਨੂੰ ਕਹਿ ਦਿੱਤਾ ਤੁਰਾ ਮਨ ਨਾਦਨਮ ਕੇ ਜਸਦਾ ਸ਼ਨਾਸ ਬਰਾਮਤ ਜ਼ਤੋਕਾਰ ਹਾ ਦਿਲ ਖਰਾਸ਼ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਗਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ ਤੂੰ ਖੁਦਾ ਸ਼ਨਾਸ ਨਹੀਂ ਹੈ ਤੇਰਾ ਨਮਾਜ਼ ਪੜਨਾ ਤੇਰਾ ਤਸਬੀਹ ਫੇਰਨਾ ਤੇਰਾ ਜ਼ਕਾਤ ਦੇਣਾ ਤੇਰਾ ਰੋਜ਼ੇ ਰੱਖਣਾ ਸਿਵਾਏ ਪਖੰਡਤ ਹੋਰ ਕੁਝ ਵੀ ਨਹੀਂ ਅਗਰ ਸਦ ਕੁਰਾਮ ਬਾ ਖੁਰੀ ਕਸਮ ਤੋ ਇਕ ਨਹੀਂ ਜੇ ਸੌ ਕਸਮਾਂ ਵੀ ਕੁਰਾਨ ਦੀਆਂ ਖਾਵੇਂ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਮਹਾਰਾਜ ਕਹਿੰਦੇ ਨੇ ਅਗਰ ਸਦ ਕੁਰਾਮ ਬਾ ਖੁਰੀ ਕਸਮ ਮਰਾ ਇਤਬਾਰ ਨ ਯਕ ਜ਼ਰਰਾ ਦਮ ਮੈਂ ਤੇਰੇ ਇਕ ਵੀ ਕਸਮ ਤੇ ਭਰੋਸਾ ਕਰਨ ਵਾਲਾ ਨਹੀਂ ਉਹ جھੂਠਾ ਤੇਰੀ ਕੁਰਾਨ ਦੀ ਤਲਾਵਤ ਝੂਠੀ ਤੇਰੀ ਨਮਾਜ਼ ਝੂਠੀ ਤੇਰੇ ਰੋਜ਼ੇ ਝੂਠੇ ਤੇਰੀ ਕੁਰਾਨ ਦੀ ਕਸਮ ਝੂਠੀ ਇਹ ਹਿੰਮਤ ਹੈ ਕੰਡੇ ਨੂੰ ਕੰਡਾ ਕਾਇਦੇਣਾ ਇਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਕਹਿੰਦੇ ਨੇ ਉਸਤਤ ਨਿੰਦਾ ਦੋ ਤਿਆਗੇ ਖੋਜੇ ਪਦ ਨਿਰਬਾਨ ਪਰ ਜਨਨਾਨਿਕ ਇਹ ਉਹ ਖੇਲ ਕਠਨ ਹੈ ਕਿਨਹੁ ਗੁਰਮੁਖ ਜਾਣਾ ਉਸਤਤ ਗਲ ਵਧਾ ਕੇ ਕਰਨੇ ਕੰਡੇ ਨੂੰ ਫੁੱਲ ਕਹੀ ਜਾਣਾ ਨਿੰਦਾ ਗਲ ਘਟਾ ਕੇ ਕਰਨੀ ਫੁੱਲ ਨੂੰ ਕੰਡਾ ਕਹੀ ਜਾਣਾ ਛੇ ਮਾ ਲਕਸ਼ਣ ਉਸ ਦਾ ਇਹ ਹੈ ਉਹ ਕੰਡੇ ਨੂੰ ਕੰਡਾ ਕਹਿ ਦਿੰਦਾ ਹੈ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ ਨਿੰਦਾ ਨਾ ਕਰਦਾ ਨਾ ਸੁਣਦਾ ਅਗਰ ਨਿੰਦਾ ਕਰਨ ਦੀ ਕਿਸੇ ਨੂੰ ਆਦਤ ਪੈ ਜਾਏ ਨਾ ਇੱਕ ਵਾਰ ਘਟਾ ਕੇ ਬਿਆਨ ਕਰਨ ਦੀ ਮਹਾਰਾਜ ਕਹਿੰਦੇ ਫਿਰ ਇਲਾਜ ਵੀ ਨਹੀਂ ਹੈ ਬੜੀ ਕੀਮਤੀ ਪੰਕਤੀ ਔਖਦ ਸਬੇ ਕੀਤੈਨ ਪਰਮਾਤਮਾ ਨੇ ਹਰ ਰੋਗ ਦਾ ਇਲਾਜ ਪੈਦਾ ਕੀਤਾ ਔਖਦ ਸਬੇ ਕੀਤੈਨ ਨਿੰਦਕ ਕਾ दारू ਨਹੀਂ ਛੱਡਦਾ ਨਹੀਂ ਛੋੜਦਾ ਆਦਿਤ ਪੈ ਗਈ ਉਹਦਾ ਸੁਭਾਅ ਬਣ ਗਿਆ ਇਹ ਛੇਵਾਂ ਲੱਛਣ ਹੈ ਉਸਦਾ ਉਹ ਨਿੰਦਾ ਨਹੀਂ ਕਰਦਾ ਨਹੀਂ ਸੁਣਦਾ ਖਟ ਲਖਨ ਪੂਰਨਪੁਰਖ ਹੈ ਨਾਨਕ ਨਾਮ ਸਾਧ ਸਵਜਨੇ ਜਲਦੀ ਜਲਦੀ ਇਹ ਸ਼ਲੋਕ ਕਈ ਦਿਨਾਂ ਦੀ ਵਿਆਖਿਆ ਮੰਗਦਾ ਜਿੰਨੂੰ ਮੈਂ 1.5 ਘੰਟੇ ਚ ਸੰਪੂਰਨ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਇੱਕ ਪੰਕਤੀ ਦੇ ਜਿਹੜੇ ਲੱਛਣ ਬਿਆਨ ਕੀਤੇ ਗਏ ਨੇ ਇਕ ਕਮ ਸੇ ਕਮ ਇੱਕ ਇੱਕ ਦਿਨ ਤੇ ਮੰਨ ਲੈਣਾ ਪਰ ਦਾਸ ਕੋਲ ਸਮੇਂ ਦੀ ਮਜਬੂਰੀ ਸੀ ਇਹਨਾਂ 6 ਲੱਛਣਾਂ ਦੇ ਤੁਸੀਂ ਦੇਖ ਲੈਣਾ ਸਾਡੇ ਕੋਲ ਇੱਕ ਲੱਛਣ ਹੈ ਦੋ ਨੇ ਤਿੰਨ ਨੇ ਚਾਰ ਨੇ ਪੰਜ ਨੇ ਜਾਂ 6 ਪੂਰੇ ਨੇ 6 ਨੇ ਤੇ ਉਸ ਨੂੰ ਗੁਰਬਾਣੀ ਕਹਿੰਦੀ ਹੈ ਪੂਰਨ ਪੁਰਖ ਇਹ ਮੁਕੰਮਲ ਇਹ ਪ੍ਰਮਾਤਮਾ ਦਾ ਰੂਪ ਹੈ ਖੱਟ ਲਖਣ ਪੂਰਨ ਪੁਰਖ ਹੈ ਨਾਨਕ ਨਾਮ ਸਾਧ ਸਵਜਨੇ ਤੇ 6ਾਂ ਦੇ ਚ ਇੱਕ ਵੀ ਨਹੀਂ ਤੋ ਗੋਸਤਾਖੀ ਮਾਫ ਇਹ ਧਾਰਮਿਕ ਹੋਣ ਦੀ ਕੋਸ਼ਿਸ਼ ਕਰ ਰਿਹਾ ਧਾਰਮਿਕ ਨਹੀਂ ਹੈ ਇਹ ਧਰਮ ਦੇ ਮਾਰਗ ਤੇ ਚੱਲਣ ਦੇ ਅਜੇ ਤਿਆਰੀਆਂ ਕਰਦਾ ਪਿਆ ਚਲਿਆ ਕੋਈ ਨਹੀਂ ਚਲੇਗਾ ਕੋਈ ਭਾਵੇਂ 40 ਸਾਲ ਤੋਂ ਗੁਰਦੁਆਰੇ ਆ ਰਿਹਾ ਹੋਵੇ ਅਜੇ ਚੱਲਣ ਦੀ ਤਿਆਰੀ ਕਰ ਰਿਹਾ ਚਲਿਆ ਨਹੀਂ ਹੈ ਭਾਵੇਂ 50 ਸਾਲ ਤੋਂ ਗੁਰਦੁਆਰੇ ਆ ਰਿਹਾ ਹੋਵੇ ਤੇ ਬੁੱਢਾ ਹੋ ਗਿਆ ਇਹਨਾਂ 6 ਲੱਛਣਾਂ ਦੇ ਵਿੱਚ ਕੋਈ ਲੱਛਣ ਨਹੀਂ ਹੈ ਤੋ ਸਮਝ ਲਓ ਜੇ ਤਿਆਰੀ ਕਰਦਾ ਪਿਆ ਸਾਜ਼ੋ ਸਮਾਨ ਇਕੱਠਾ ਕਰਦਾ ਪਿਆ ਚਲਿਆ ਕੋਈ ਨਹੀਂ ਚਲੇ ਕੋਈ ਚਲੇ ਤਾਂ ਇਹ ਦੇਖੋ ਰੁਪੇ ਲਖਣ ਹੋਣਗੇ ਇੱਕ ਹੋਏਗਾ ਦੋ ਹੋਣਗੇ ਤਿੰਨ ਹੋਣਗੇ ਅਧ ਵਿੱਚ ਚਾਰ ਪਹੁੰਚ ਗਿਆ ਆਉਣਾ ਚਾਰ ਹੋਣਗੇ ਪੰਜ ਆਉਣਗੇ ਇਹ ਛੇ ਪੂਰਨ ਮੰਜ਼ਿਲ ਤੇ ਪਹੁੰਚ ਗਿਆ ਹੋਵੇਗਾ ਖਟ ਲਖਣ ਪੂਰਨpurਕੇ ਨਾਨਕ ਨਾਮ ਸਾਧਸ ਵਜਨੇ ਇਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜ ਖੰਡਾਂ ਦੇ ਜਿਸ ਡੰਗ ਨਾਲ ਬਿਆਨ ਕੀਤਾ ਹੈ ਜ਼ਿੰਦਗੀ ਰਹੀ ਮੇਰੀ ਸਿਹਤ ਰਹੀ ਤੋ ਅਗਸਤ ਦੇ ਮਹੀਨੇ ਚ ਮੇਰਾ ਵਾਅਦਾ ਸਤਗੁਰudev ਜੀ ਮਹਾਰਾਜ ਰਹਿਮਤ ਕਰਨ ਕਿਉਂਕਿ ਇੱਕ ਹਫਤੇ ਦਾ ਮੈਂ ਵਾਅਦਾ ਕੀਤਾ ਸੀ ਕੁਝ ਮਜਬੂਰੀਆਂ ਕਰਕੇ ਦਿਨ ਘਟੇ ਨੇ ਕਿਉਂਕਿ ਮੈਂ ਇਹਨਾਂ ਦੇਸ਼ਾਂ ਵਿੱਚ ਜੋ ਹੈ ਦੇਖਿਆ ਹੈ ਇੰਡੀਆ 'ਤੇ ਨਹੀਂ ਹੈ ਪ੍ਰਬੰਧਕ ਆਪਸ ਦੇ ਸਹਿਯੋਗੀ ਹੋ ਜਾਂਦੇ ਨੇ ਪਰ ਇਹਨਾਂ ਦੇ ਨਾਲ ਦੇਸ਼ਾਂ ਦੇ ਵਿੱਚ ਇਹ ਸਵਾਰਥ ਬੜੇ ਸ਼ਿਕਰਤੇ ਨੇ ਕੋਈ ਦੂਜੇ ਦੀ ਜੋ ਹੈ ਸੋਚਦਾ ਹੀ ਨਹੀਂ ਦੂਜੇ ਸ਼ਹਿਰ ਦੀ ਦੂਜੇ ਸੰਗਤ ਦੀ ਠੀਕ ਹੈ ਮੈਂ ਇੱਕ ਹਫਤਾ ਇਥੇ ਦਿੱਤਾ ਸੀ ਇੱਕ ਹਫਤਾ ਲੋਸ ਐਂਜਲਸ ਦਿੱਤਾ ਸੀ ਉਹ ਮੈਨੂੰ ਕਹਿਣ ਲੱਗੇ ਇੱਥੇ ਦੇ ਦਿਨ ਕੁਦਰਤੀ ਘਟ ਗਏ ਨੇ ਤੇ ਰਸਤੇ 'ਚ ਫਲਾਈਟ ਤੁਹਾਡੀ ਲੇਟ ਹੋ ਗਈ 16 ਘੰਟੇ ਦਿੱਲੀ ਤੋਂ ਲੇਟ ਚਲੀ 16 ਘੰਟੇ ਲੰਡਨ ਬੈਠੇ ਰਹੇ ਅਗਲੀ ਫਲਾਈਟ ਨਿਕਲ ਗਈ ਸੀ ਤੇ ਕਹਿੰਨ ਸਾਨੂੰ ਤਾਂ ਲੇਟ ਨਾ ਕਰੋ ਅਮਰੀਕਾ ਪਹੁੰਚ ਕੇ ਸਾਨੂੰ ਲੇਟ ਨਾ ਕਰੋ ਲੇਟ ਹੋ ਗਏ ਨੇ ਤੇ ਹੋ ਗਏ ਸਾਡਾ ਜਿਹੜਾ ਸੁਣਾਇਆ ਹੈ ਤੇ ਇੱਥੇ ਹੁਣ ਕਹਿੰਦੇ ਅਸੀਂ ਟੀਵੀ ਤੇ ਜਿਹਦੇ ਬੈਠੇ ਆਂ ਪੇਪਰਾਂ 'ਚ ਦੇ ਬੈਠੇ ਆਂ ਤੇ ਸਾਡੀ ਖੈਰ ਨਹੀਂ ਆਉਣੀ ਤੋਂ ਮੈਂ ਫਿਰ ਮਜਬੂਰੀ 'ਚ ਸਵੇਰੇ ਜੋ ਹੈ ਜਾਣਾ ਹੈ ਲਾਸ ਐਂਜਲਸ ਬੋਨਾ ਬਾਰਕ ਉੱਥੇ ਹਾਜ਼ਰੀ ਬਣਨੀ ਹੈ ਤੇ ਸardar manjeet singh ori ਬਾਰ-ਬਾਰ ਕਹਿਣ ਲੱਗੇ ਮੈਂ ਕੋਈ ਗੱਲ ਨਹੀਂ ਇਹ ਗਾਠਾ ਪੂਰਾ ਕਰ ਲਿਆਂਗੇ ਸਤਿਗੁਰ ਰਹਿਮਤ ਕਰਨ ਸਹਿਯੋਗ ਬਣਾਉਣ ਜਿੰਦਗੀ ਬਖਸ਼ਣ ਸਿਹਤ ਬਖਸ਼ਣ ਤੋਂ ਅਗਸਤ ਦੇ ਮਹੀਨੇ ਚ ਉਹਨਾਂ ਪੰਜਾ ਅਖੰਡਾਂ ਦੇ ਵਿਚਾਰ ਜੋ ਸੰਗਤਾਂ ਸਰਵਨ ਕਰਨੀਆਂ ਚਾਹੁੰਦੀਆਂ ਨੇ ਮੈਂ ਉਦੋਂ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਜਿਤਨਾ ਕੁਛ ਆਪ ਨੇ ਸਰਵਨ ਕੀਤਾ ਹੈ ਦਾਸ ਨੇ ਸੁਣਾਇਆ ਧੰਨ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਮੈਂ ਰਾਮੰਦ ਕਰਨ ਸੁਣ ਕੇ ਤੁਹਾਡੇ ਹਿਰਦੇ ਚ ਵਸੇ ਸੁਣਾ ਕੇ ਮੇਰੇ ਹਿਰਦੇ ਚ ਵਸੇ ਸੁਣਿਆ ਤੁਹਾਡਾ ਸਫਲ ਹੋਵੇ ਸੁਣਾਇਆ ਮੇਰਾ ਸਫਲ ਹੋਵੇ ਇਸ ਤੋਂ ਬਾਅਦ ਕੋਈ ਤੁਹਾਡੇ ਥੋੜੇ ਜਿਹੇ ਪ੍ਰਸ਼ਨ ਨੇ ਤੁਛ ਬੁੱਧੀ ਅਨਸਾਰ ਗੁਰੂ ਆਸ਼ੇ ਦੇ ਮੁਤਾਬਕ ਸਤਿਗੁਰੂ ਮੈਨੂੰ ਸਮਰਥਾ ਦੇਣ ਕਿ ਮੈਂ 5-10 ਮਿੰਟਾਂ ਚ ਉਹਨਾਂ ਦੇ ਉੱਤਰ ਤੁਹਾਡੇ ਸਾਹਮਣੇ ਜੋ ਹੈ ਰੱਖ ਸਕਾਂ ਆਪਣੇ ਸਰਦਾਰ ਮਨਜੀਤ ਸਿੰਘ ਜੀ ਹੋਰੀ 60 ਰੁਪਏ ਦੇ ਜਿਹੜੇ ਕੋਈ ਖਾਸ ਪ੍ਰਸ਼ਨ ਆਉਣ ਕਿਉਂਕਿ ਮੇਰਾ ਅੱਜ ਤੱਕ ਦਾ ਤਜਰਬਾ ਹੈ ਰੇਡੀਓ ਟਾਕ ਦੇ ਸਮੇਂ ਕਈ ਵਾਰ ਬੋਲਿਆਂ ਪ੍ਰਸ਼ਨ ਉਤਰਾਂ ਦੇ ਵਿੱਚ ਔਰ ਮੈਂ ਹੈਰਾਨ ਹੋ ਗਿਆ ਬਿਲਕੁਲ ਬੱਚਿਆਂ ਵਾਲੇ ਪ੍ਰਸ਼ਨ ਹੁੰਦੇ ਨੇ ਬਿਲਕੁਲ ਬੱਚਿਆਂ ਨੇ ਔਰ ਮੈਨੂੰ ਕਹਿਣ ਦੇਣਾ ਬੁਰਾ ਵੀ ਨਾ ਮੰਨਣਾ ਇਸ ਤਰ੍ਹਾਂ ਦੇ ਬੱਚਿਆਂ ਵਾਲੇ ਪ੍ਰਸ਼ਨ ਇੰਡੀਆ 'ਚ ਨਹੀਂ ਹੁੰਦੇ ਉੱਥੇ ਗਹਿਰੇ ਹੁੰਦੇ ਨੇ ਉੱਥੇ ਗੁਰਬਾਣੀ ਦੇ ਵਿਚਾਰ ਦੇ ਹੁੰਦੇ ਨੇ ਇੱਥੇ ਤੇ ਇਸ ਤਰ੍ਹਾਂ ਦੇ ਪ੍ਰਸ਼ਨ ਹੁੰਦੇ ਨੇ ਜਿਹੜਾ ਬੰਦਾ ਜੇ ਚਲਿਆ ਵੀ ਕੋਈ ਨਹੀਂ ਕੁਝ ਵੀ ਕੋਈ ਨਹੀਂ ਬਿਲਕੁਲ ਬਚਕਾਨੇ ਜੋ ਹੈ ਪ੍ਰਸ਼ਨ ਹੁੰਦੇ ਨੇ ਤੇ ਇਸ ਤਰ੍ਹਾਂ ਦੇ ਬਚਕਾਨੇ ਆਵਨ ਉਹਨਾਂ ਪ੍ਰਸ਼ਨਾਂ ਦਾ ਉੱਤਰ ਕਿ ਹੋ ਸਕਦਾ ਹੈ ਤਾਂ ਮੈਂ ਸਮਝਦਾ ਹਾਂ ਉਹ ਤੇ ਇੱਕ ਪਾਸੇ ਰੱਖ ਦੇਣ ਕੋਈ ਜਿਹੜੇ ਖਾਸ ਪ੍ਰਸ਼ਨ ਨੇ ਉਹ ਕਰ ਲੈਣ ਤੁਚ ਬੁੱਧੀ ਅਨੁਸਾਰ ਤੁਹਾਡੇ ਸਾਹਮਣੇ ਜੋ ਹੈ ਉਹਨਾਂ ਦੇ ਵਿਚਾਰ ਰੱਖਦੇ ਹਾਂ ਜੀ